ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਅਨਾਰ ਤੁਹਾਨੂੰ ਦਿਖਾਉਂਦੇ ਆ ਲੱਗੇ ਹੋਏ। ਦੇਖੋ ਜੀ ਅਨਾਰ, ਬੱਲੇ ਬੱਲੇ ਬੱਲੇ, ਬਹੁਤ ਸੋਹਣਾ ਰਿਜ਼ਲਟ ਬੂਟੇ ਨੇ ਦਿੱਤਾ ਜੀ ਅਨਾਰਾਂ ਦਾ। ਆ ਤੁਸੀਂ ਥੱਲੇ ਵੀ ਦੇਖ ਸਕਦੇ ਆ, ਇੱਧਰਲੇ ਪਾਸੇ ਵੀ ਤੁਸੀਂ ਦੇਖੋ, ਬਹੁਤ ਮੋਟੇ ਮੋਟੇ ਅਨਾਰ ਲੱਗੇ ਹੋਏ ਆ। ਇੱਧਰਲੀ ਟਾਹਣੀ ਆ ਸਾਰੀ ਭਰੀ ਹੋਈ ਹੈ ਜੀ। ਆ ਦੇਖੋ ਥੱਲੇ ਵੀ ਮੈਂ ਤੁਹਾਨੂੰ ਦਿਖਾਉਣਾ ਸਾਰੇ। ਆ ਦੇਖੋ, ਆ ਸਾਰੀਆਂ ਥੱਲੇ ਆ ਜਿਹੜੀਆਂ ਨਾ ਟਾਹਣੀਆਂ ਭਰੀਆਂ ਹੋਈਆਂ। ਤੇ ਇੱਧਰਲੇ ਪਾਸੇ ਆ ਜਾਓ, ਇੱਧਰੋਂ ਆ ਦੇਖੋ, ਇਹ ਅਨਾਰ ਲੱਗਾ ਹੋਇਆ ਜੀ ਆਪਣੇ। ਬਹੁਤ ਵਧੀਆ ਰਿਜ਼ਲਟ ਬੂਟੇ ਦੇ ਰਹੇ ਆ ਜੀ ਫਲਾਂ ਵਾਲੇ। ਤੇ ਹਰੇਕ ਬੂਟਾ ਜਿਹੜਾ ਵੀ ਅਸੀਂ ਲੈ ਕੇ ਆਈਦਾ ਤੇ ਉਹਦਾ ਰਿਜ਼ਲਟ ਵਧੀਆ ਹੁੰਦਾ। ਫਿਲਹਾਲ ਜੀ ਅਸੀਂ ਆਪ ਜਿਹੜਾ ਇਹਦਾ ਟੈਸਟ ਵਗੈਰਾ ਇੱਥੇ ਵਗੈਰਾ ਲਾ ਕੇ ਚੈੱਕ ਕਰਕੇ ਫੇਰ ਦੇਈਦਾ ਗਾਹਾਂ, ਕਿਉਂਕਿ ਗਾਹਾਂ ਬੂਟਾ ਵਧੀਆ ਹੋਵੇ। ਲਓ ਇੱਧਰ ਫੇਰ ਆ ਜਾਂਦੇ ਸਾਡੇ।